ਵਾਹਿਗੁਰੂ ਸਾਹਿਬ ਜੀ, ਵਾਹਿਗੁਰੂ ਸਾਹਿਬ ਜੀ।
ਮਾਘ ਮੱਜਨ ਸੰਗ ਸਾਧੂਆ ਧੂੜੀ ਕਰ ਇਸਨਾਨ।
ਮੱਜਨ ਪਾਠ ਜਿੱਥੇ ਵੀ ਆਵੇਗਾ, ਮੰਮੇ ਤੇ ਥੋੜਾ ਵਜ਼ਨ ਦੇ ਕੇ ਬੋਲਣਾ ਹੈ, ਮਜਨ ਪੋਲਾ ਨਹੀਂ ਕਰਨਾ। ਮਾਘ ਮੱਜਨ ਸੰਗ ਸਾਧੂਆ ਧੂੜੀ ਕਰ ਇਸਨਾਨ।
ਹਰ ਕਾ ਨਾਮ ਧਿਆਏ ਸੁਣ ਸਭਨਾ ਨੂੰ ਕਰਦਾਨ। ਜਨਮ ਕਰਮ ਮਲ ਉਤਰੈ ਮਨ ਤੇ ਜਾਏ ਗੁਮਾਨ। ਕਾਮ ਕ੍ਰੋਧ ਨਾ ਮੋਹੀਐ ਬਿਨਸੈ ਲੋਭ ਸੁਆਨ। ਸੱਚੈ ਮਾਰਗ ਚਲਦਿਆ ਉਸਤਤ ਕਰੇ ਜਹਾਨ। ਅਠ ਸਠ ਤੀਰਥ ਸਗਲ ਪੁੰਨ ਜੀ ਦਇਆ ਪਰਵਾਨ। ਜਿਸਨੋ ਦੇਵੈ ਦਇਆ ਕਰ ਸੋਈ ਪੁਰਖ ਸੁਜਾਨ। ਜਿਨਾ ਮਿਲਿਆ ਪ੍ਰਭ ਆਪਣਾ ਨਾਨਕ ਤਿਨ ਕੁਰਬਾਨ। ਮਾਘ ਸੁੱਚੇ ਸੇ ਕਾਂਢੀਐ ਜਿਨ ਪੂਰਾ ਗੁਰ ਮਿਹਰਵਾਨ।
ਇਹ ਨਾ ਤਾਂ ਮਾਘ ਸੁੱਚੇ ਕਹਿਣਾ, ਨਾ ਸੁੱਚੇ ਸੇ ਕਹਿਣਾ। ਮਾਘ ਇੱਥੇ ਵੀ ਯਮਕ ਦੇ ਦੇਣੀ ਹੈ, ਸੁੱਚੇ ਇੱਥੇ ਵੀ ਥੋੜਾ ਠਹਿਰਾ ਦੇ ਦੇਣਾ। ਸੇ ਕਾਂਢੀ ਹੈ, ਇਉਂ ਉਚਾਰਨ ਕਰਨਾ, ਮਾਘ ਸੁੱਚੇ ਸੇ ਕਾਂਢੀ ਹੈ।
ਜਿਨ ਪੂਰਾ ਗੁਰ ਮਿਹਰਵਾਨ। ਫਲ ਗੁਣ ਆਨੰਦ ਉਪਾਰਜਨਾ ਹਰ ਸੱਜਣ ਪ੍ਰਗਟੇ ਆਏ। ਸੰਤ ਸਹਾਈ RAM ਕੇ ਕਰ ਕਿਰਪਾ ਦੀਆ ਮਿਲਾਏ।
ਇਸ ਸ਼ਬਦ ਦੇ ਵੀ ਅਖੀਰ ਦੇ ਵਿੱਚ ਪੰਕਤੀਆਂ ਦੇ ਈੜੀ ਸਿਹਾਰੀ ਆ ਰਹੀ ਹੈ। ਇਹਨੂੰ ਵੀ ਈੜੀ ਲਾਮ ਨਹੀਂ ਬਣਾਉਣਾ ਕਿ ਸੱਜਣ ਪ੍ਰਗਟੇ ਆਏ ਕਰ ਕਿਰਪਾ ਦੀਆ ਮਿਲਾਏ, ਇਉਂ ਨਹੀਂ। ਕੰਨੇ ਦੀ ਆਵਾਜ਼ ਨੂੰ ਲੰਮਾ ਕਰਕੇ ਤੇ ਈੜੀ ਦੀ ਸਿਹਾਰੀ ਦੀ ਆਵਾਜ਼ ਨੂੰ ਛੋਟਾ ਰੱਖਣਾ ਹੈ। ਫਲ ਗੁਣ ਆਨੰਦ ਉਪਾਰਜਨਾ ਹਰ ਸੱਜਣ ਪ੍ਰਗਟੇ ਆਏ, ਸੰਤ ਸਹਾਈ RAM ਕੇ ਕਰ ਕਿਰਪਾ ਦੀਆ ਮਿਲਾਏ। ਸਾਰੀਆਂ ਪੰਕਤੀਆਂ ਵਿੱਚ ਇਸੇ ਤਰ੍ਹਾਂ ਹੀ।
ਸੇਜ ਸੁਹਾਵੀ ਸਰਬ ਸੁਖ ਹੁਣ ਦੁਖਾ ਨਾਹੀ ਜਾਏ। ਇਛ ਪੁੰਨੀ ਵਡ ਭਾਗਣੀ ਵਰ ਪਾਇਆ ਹਰ ਰਾਏ।
ਇਛ ਪੁੰਨੀ ਵਡਭਾਗਣੀ, ਪੁਨੀ ਨਹੀਂ ਬੋਲਣਾ, ਪੋਲਾ ਨਹੀਂ ਕਰਨਾ, ਥੋੜਾ ਜਿਹਾ ਇਹਦੇ ਤੇ ਭਾਰ ਮਮੂਦੀ ਜਿਹਾ ਦੇਣਾ ਹੈ। ਇਛ ਪੁੰਨੀ ਵਡਭਾਗਣੀ ਵਰ ਪਾਇਆ ਹਰ ਰਾਏ।
ਮਿਲ ਸਹੀਆ ਮੰਗਲ ਗਾਵਹੀ ਗੀਤ ਗੋਵਿੰਦ ਅਲਾਏ। ਹਰ ਜਿਹਾ ਅਵਰ ਨਾ ਦਿਸਈ ਕੋਈ ਦੂਜਾ ਲਵੈ ਨਾ ਲਾਏ। ਹਲਤ ਪਲਤ ਸਵਾਰਿਓਨ ਨਿਹਚਲ ਦਿੱਤੀਆਂ ਜਾਏ। ਸੰਸਾਰ ਸਾਗਰ ਤੇ ਰਖਿਅਨ ਬਹੁੜ ਨਾ ਜਨਮੈ ਧਾਏ। ਜਿਹਵਾ ਏਕ ਅਨੇਕ ਗੁਣ ਤਰੇ ਨਾਨਕ ਚਰਣੀ ਪਾਏ।
ਇਹ ਪੰਕਤੀ ਦਾ ਸਹੀ ਵਿਸਰਾਮ ਹੈ। ਆਮ ਤੌਰ ਤੇ ਪਾਠੀ ਗਲਤ ਵਿਸਰਾਮ ਲਾਉਂਦੇ ਨੇ, ਜਿਹਵਾ ਏਕ ਅਨੇਕ ਗੁਣ ਤਰੇ, ਇਦਾਂ ਨਹੀਂ ਬੋਲਣਾ। ਸਹੀ ਵਿਸਰਾਮ ਹੈ ਜਿਹਵਾ ਏਕ ਅਨੇਕ ਗੁਣ ਤਰੇ ਨਾਨਕ ਚਰਣੀ ਪਾਏ।
ਨਾਲ ਹੀ ਬਹੁਤੇ ਪਾਠੀ ਇਹਨੂੰ ਤੇਰੇ ਪਾਠ ਕਰ ਜਾਂਦੇ ਆ। ਕਈ ਵਾਰ ਪਿੰਡਾਂ ਵਿੱਚ ਦੇਖੀਦਾ, ਜਿਹਵਾ ਏਕ ਅਨੇਕ ਗੁਣ ਤੇਰੇ ਨਾਨਕ ਚਰਣੀ ਪਾਏ।
ਇਹ ਪਾਠ ਵੀ ਬਹੁਤੇ ਪਾਠੀਆਂ ਨੂੰ ਕਰਦੇ ਦੇਖਿਆ ਗਿਆ, ਇਹਦੇ ਵੱਲ ਵੀ ਧਿਆਨ ਦੇਣਾ।
ਜਿਹਵਾ ਏਕ ਅਨੇਕ ਗੁਣ ਤਰੇ ਨਾਨਕ ਚਰਣੀ ਪਾਏ, ਫਲ ਗੁਣ ਨਿਤ ਸਲਾਹੀਐ ਜਿਸਨੋ ਤਿਲ ਨਾ ਤਮਾਏ। ਜਿਨ ਜਿਨ ਨਾਮ ਧਿਆਇਆ ਤਿਨ ਕੇ ਕਾਜ ਸਰੇ। ਹਰ ਗੁਰ ਪੂਰਾ ਆਰਾਧਿਆ ਦਰਗਹਿ ਸੱਚ ਖਰੇ। ਸਰਬ ਸੁਖਾ ਨਿਧ ਚਰਨ ਹਰ ਭੌਜਲ ਬਿਖਮ ਤਰੇ। ਪ੍ਰੇਮ ਭਗਤ ਤਿਨ ਪਾਈਆ ਵਿਖਿਆ ਨਾਹਿ ਜਰੇ। ਕੂੜ ਗਏ ਦੁਬਦਾ ਨਸੀ ਪੂਰਨ ਸੱਚ ਭਰੇ। ਪਾਰ ਬ੍ਰਹਮ ਪ੍ਰਭ ਸੇਵਦੇ ਮਨ ਅੰਦਰ ਏਕ ਧਰੇ। ਮਾਹ ਦਿਵਸ ਮੂਰਤ ਭਲੇ ਜਿਸ ਕੋ ਨਦਰ ਕਰੇ।
ਮਾਹ ਦਿਵਸ, ਮਾਹਾ ਦਿਵਸ ਨਹੀਂ ਬੋਲਣਾ, ਮਾਹ ਦਿਵਸ ਮੂਰਤ ਭਲੇ। ਆ ਇੱਕ ਨਵਾਂ ਹੀ ਰਿਵਾਜ ਚੱਲ ਗਿਆ, ਬੋਲਦੇ ਨੇ ਮੂਰਤ ਭਲੇ। ਮੂਰਤ ਨਹੀਂ ਬੋਲਣਾ, ਮੂਰਤ ਹੀ ਉਚਾਰਨ ਕਰਨਾ ਹੈ। ਮਾਹ ਦਿਵਸ ਮੂਰਤ ਭਲੇ ਜਿਸ ਕਉ ਨਦਰ ਕਰੇ।
ਨਾਨਕ ਮੰਗੈ ਦਰਸ ਦਾਨ ਕਿਰਪਾ ਕਰੋ ਹਰੇ।
ਮਾਹ ਦਿਵਸ ਮੂਰਤ ਭਲੇ ਜਿਸ ਕਉ ਨਦਰ ਕਰੇ। ਨਾਨਕ ਮੰਗੈ ਦਰਸ ਦਾਨ
ਕਿਰਪਾ ਕਰੋ ਹਰੇ।
ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।